ਹਾਂਜੀ ਮੇਰਾ ਨਾਮ ਵੀਰਪਾਲ ਕੌਰ ਸੁਧਾਨਾ ਜੀ ਪਿਛਲੇ ਟਾਈਮ ਸਾਡੇ ਵੱਲੋਂ ਜਥੇਬੰਦੀ ਵੱਲੋਂ ਸ਼ਹੀਦ ਕਿਰਨਜੀਤ ਕੌਰ ਐਸੋਸੀਏਟ ਪ੍ਰੀ ਪ੍ਰਾਇਮਰੀ ਅਧਿਆਪਕ ਯੂਨੀਅਨ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਆਜ਼ਾਦੀ ਦਿਹਾੜੇ ਦੇ ਉੱਪਰ ਇੱਕ ਸਵਾਲ ਕਰਨ ਜਾਣਾ ਸੀ ਕਿ ਆਜ਼ਾਦੀ ਦਾ ਅਸਲੀ ਮੀਨਿੰਗ ਕੀ ਹੈ ਅਸਲੀ ਮਤਲਬ ਕੀ ਹੈ ਲੇਕਿਨ ਪੰਜਾਬ ਸਰਕਾਰ ਇੰਨੀ ਕੁ ਬਖਲਾਹੜ ਦੇ ਵਿੱਚ ਆ ਗਈ ਸਾਡੀ ਗੱਲਬਾਤ ਸੁਣਨ ਦੀ ਬਜਾਏ ਸਾਨੂੰ ਮਤਲਬ ਕਿ ਘਰਾਂ ਦੇ ਵਿੱਚ ਨજરਬੰਦ ਕਰਨ ਤੇ ਆ ਗਈ ਪ੍ਰਸ਼ਾਸਨ ਰਾਤੋਂ ਰਾਤ ਦੋ ਦਿਨ ਪਹਿਲਾਂ ਜਾਨੀ ਕਿ ਸਾਡੇ ਅਧਿਆਪਕਾਂ ਨੂੰ ਪੰਜਾਬ ਦੇ ਵਿੱਚੋਂ ਚੱਕ ਚੱਕ ਕੇ ਥਾਣਿਆਂ ਦੇ ਵਿੱਚ ਬੰਦ ਕਰਨ ਲੱਗੀ ਘਰਾਂ ਦੇ ਵਿੱਚ ਬੰਦ ਕਰਨ ਲੱਗੀ ਸਕੂਲਾਂ ਦੇ ਵਿੱਚ ਬੰਦ ਕਰਨ ਲੱਗੀ ਅੱਜ ਪਿਛਲੀ ਰਾਤ ਅਬੋਹਰ ਤੋਂ ਸਾਡਾ ਪੰਜਾਬ ਦਾ ਨਰਸ ਕਰ ਰਿਹਾ ਮੁੰਡਾ ਉਹਨੂੰ ਜਾਨੀ ਕਿ ਇਹਨਾਂ ਨੇ ਚੱਕ ਕੇ ਰਾਤ ਨੂੰ 11 ਵਜੇ ਥਾਣੇ ਦੇ ਵਿੱਚ ਬੰਦ ਰੱਖਿਆ ਫਰੋਜਪੁਰ ਤੋਂ ਸਾਡੀ ਭੈਣ 6000 ਤਨਖਾਹ ਲੈਣ ਵਾਲੀ ਜਾਨੀ ਕਿ ਉਹ ਬੱਚਿਆਂ ਦੇ ਸਾਹਮਣੇ ਉਹਨੂੰ ਸਾਰਾ ਦਿਨ ਅੱਜ ਨਜ਼ਰਬੰਦ ਰੱਖਿਆ ਮੇਰੇ ਘਰ ਦੇ ਅੱਗੇ ਜਾਨੀ ਕਿ 5 ਵਜੇ ਤੋਂ ਪੁਲਿਸ ਦਾ ਪਹਿਰਾ ਐ ਲਾਇਆ ਹੋਇਆ ਸੀ ਜਿਵੇਂ ਕੋਈ ਮੈਂ ਪਾਕਿਸਤਾਨ ਤੋਂ ਆ ਕੇ ਪੰਜਾਬ ਦੇ ਵਿੱਚ ਕੁਸਪੈਠ ਕੀਤਾ ਹੋਵੇ ਜੈਨ ਪੰਜਾਬ ਸਰਕਾਰ ਸਾਡੀਆਂ ਮੰਗਾਂ ਮਸਲੇ ਹੱਲ ਕਰਨ ਵਾਲਾ ਤਾਂ ਵਧਣਾ ਚਾਹੀਦਾ ਸੀ ਲੇਕਿਨ ਜੈਨ ਕਿ ਸਾਡੀ ਆਵਾਜ਼ ਹੈ ਜਿਹੜੀ ਉਹ ਬੰਦ ਕਰਨ ਤੇ ਆਈ ਹੋਈ ਹੈ ਸਾਡਾ ਇਹੋ ਹੀ ਮੰਗ ਸੀਗੀ ਕਿ ਆਜ਼ਾਦੀ ਦੇ ਦਿਹਾੜੇ ਤੇ ਸਾਡਾ ਸੰਵਿਧਾਨ ਵੀ ਇਹੀ ਗੱਲ ਕਹਿੰਦਾ ਹੈ ਵੀ ਆਪਣੇ ਹੱਕਾਂ ਲਈ ਤੁਸੀਂ ਆਵਾਜ਼ ਆ ਜਿਹੜੀ ਉਹ ਬੁਲੰਦ ਕਰ ਸਕਦੇ ਹੋ ਜਾਨੀ ਪਿਛਲੇ ਇਤਿਹਾਸ ਦੇ ਵਿੱਚ ਇਹ ਗੱਲ ਲਿਖੀ ਗਈ ਹੈ ਸਾਡੇ ਭਗਤ ਸਿੰਘ ਸ਼ਹੀਦ ਭਗਤ ਸਿੰਘ ਨੇ ਆਜ਼ਾਦੀ ਦਵਾਈ ਆ ਸਾਡੇ ਭਾਰਤ ਨੂੰ ਜਾਨੀ ਇਹ ਗੱਲ ਆਈ ਹੈ ਵੀ ਪੰਜਾਬ ਭਾਰਤ ਦੇ ਵਿੱਚ ਸਰਕਾਰਾਂ ਸਰਕਾਰਾਂ ਜਦੋਂ ਵੀ ਕੋਈ ਆਪਦੇ ਹੱਕਾਂ ਦੀ ਆਵਾਜ਼ ਚੁੱਕਦਾ ਤਾਂ ਉਹਦੀ ਮੰਗ ਹੈ ਜਿਹੜੀ ਉਹ ਸਰਕਾਰਾਂ ਨੇ ਪੁੱਛ ਕੇ ਪੂਰੀ ਕਰਨੀ ਹੁੰਦੀ ਹੈ ਯਾਨੀ ਸੰਵਧਾਨ ਸਾਡਾ ਇਹ ਕਹਿੰਦਾ ਪਰ ਇਥੋਂ ਦੀ ਸਰਕਾਰ ਇੰਨੀ ਇੱਕ ਨਕਮੀ ਸਰਕਾਰ ਨਿਕਲੀ ਸਾਡੇ ਲੋਕਾਂ ਨੇ ਮਤਲਬ ਕਿ ਘਰੋਂ ਘਰ ਜਾ ਕੇ ਇਹ ਸਰਕਾਰ 92 ਐਮਐਲਏ ਦੇ ਨਾਲ ਬਣਾਈ ਸਗੀ ਤੇ ਉਹ 92 ਐਮਐਲਏ ਤਾਂ ਕੀ ਕਿਸੇ ਦੀ ਬਾਤ ਪੁੱਛਦੇ ਆ ਜਿਹੜੀ ਸਰਕਾਰ ਕਹਿੰਦੀ ਸੀ ਵੀ ਇਹ ਸਾਡੀ ਸਰਕਾਰ ਸੱਥਾਂ ਦੇ ਚੋਂ ਚੱਲੂਗੀ ਲੋਕਾਂ ਦੇ ਵਿੱਚੋਂ ਚੱਲੂਗੀ ਪਿੰਡਾਂ ਦੇ ਵਿੱਚੋਂ ਚੱਲੂਗੀ ਅੱਜ ਜਾਨੀ ਕਿ ਸਾਨੂੰ ਇਹ ਵੀ ਅਜਾਇਸਤ ਨਹੀਂ ਮਿਲ ਰਹੀ ਕਿ ਅਸੀਂ ਮੁੱਖ ਮੰਤਰੀ ਨੂੰ ਆਪਦਾ ਸਵਾਲ ਕਰ ਸਕੀਏ ਪਿਛਲੀ 4 ਤਰੀਕ ਨੂੰ ਜਾਨੀ ਕਿ 4:30 ਵਜੇ ਤੋਂ ਲੈ ਕੇ ਮੇਰੇ ਰਿਸ਼ਤੇਦਾਰਾਂ ਦੇ ਘਰੇ ਪ੍ਰਸ਼ਾਸਨ ਨੇ ਸਾਫੇ ਮਾਰੇ ਤੇ ਮੈਨੂੰ ਨਜ਼ਰਬੰਦ ਰੱਖਿਆ 6 ਘੰਟੇ ਸਕੂਲ ਦੇ ਵਿੱਚ ਅੱਜ ਵੀ ਮੇਰੇ ਸਕੂਲ ਦੇ ਉੱਪਰ ਐ ਪਹਿਰਾ ਲਾਇਆ ਹੋਇਆ ਸੀਗਾ ਪੁਲਿਸ ਦਾ ਜਿਵੇਂ ਕੋਈ ਮੈਂ ਮਤਲਬ ਇੱਥੋਂ ਅਤਵਾਦੀ ਹੋਵਾਂ ਜਾਂ ਕੋਈ ਮਤਲਬ ਇੱਥੋਂ ਜਾ ਕੇ ਕਿ ਇਹ ਕਹਿ ਲੋ ਵੀ ਮੇਰੇ ਹੱਥ ਦੇ ਵਿੱਚ ਕੋਈ ਬੰਬ ਫੜਿਆ ਹੋਵੇ ਵੀ ਮੈਂ ਉਹ ਕਿਤੇ ਵਿਸਪੋਰਟ ਕਰਨਾ ਹੋਵੇ ਸਾਡੇ ਕੋਲੇ ਸਿਰਫ ਇੱਕ ਆਪਣੀ ਆਵਾਜ਼ ਹੈ ਅਸੀਂ ਆਪਣੀ ਆਵਾਜ਼ ਚੁੱਕਣ ਦੇ ਲਈ ਸਰਕਾਰ ਨੂੰ ਜਗਾਉਣ ਦੇ ਲਈ ਜਾਂ ਸਾਡੇ ਲੋਕਾਂ ਦੀਆਂ ਸਾਡੇ ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀਆਂ ਮੰਗਾਂ ਨੂੰ ਲੈ ਕੇ ਜਾਨੀ ਕਿ ਸਰਕਾਰ ਦੇ ਵਿਰੁੱਧ ਅਸੀਂ ਸੰਘਰਸ਼ ਜਿਹੜਾ ਵਿੱਡਿਆ ਉਹ ਦਿਨ ਦਿਨ ਪ੍ਰਤੀ ਦਿਨ ਸਾਡਾ ਤਿੱਖਾ ਹੁੰਦਾ ਜਾ ਰਿਹਾ ਹੈ ਮੇਰੀ ਭੈਣ ਬੈਠੀ ਹੈ ਇੱਥੇ ਇਹ 6000 ਤੇ ਅਧਿਆਪਕ ਕੰਮ ਕਰਦੇ ਆ ਕੀ ਗੱਲ ਹੈ ਸਰਕਾਰ ਨੇ ਸਾਡੇ ਨਾਲ ਗਰੰਟੀ ਕੀਤੀ ਸੀ ਸਤਾ ਜੇ ਔਰ ਤੋਂ ਪਹਿਲਾਂ ਸਾਡੇ ਧਰਨਿਆਂ ਦੇ ਉਪਰ ਆ ਕੇ ਅੱਜ ਦੇ ਮਜੂਦਾ ਮੁੱਖ ਮੰਤਰੀ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਸਾਡੀ ਸਰਕਾਰ ਬਣਨ ਤੇ ਤੁਹਾਨੂੰ ਅਸੀਂ ਸਾਡੀ ਗਰੰਟੀ ਹੈ ਕਿ ਅਸੀਂ ਕੱਚੇ ਮਲਾਜਮਾਂ ਨੂੰ ਪੱਕੇ ਕਰਾਂਗੇ ਕੱਚੇ ਅਧਿਆਪਕਾਂ ਨੂੰ ਪੱਕੇ ਕਰਾਂਗੇ ਲੇਕਿਨ ਇਹਨਾਂ ਨੇ ਇੱਕ ਛੋਸ਼ਾ ਛੱਡਿਆ ਵੀ ਸਾਨੂੰ ਤਨਖਾਹ ਵਾਅਦਾ ਦੇ ਕੇ 2 ਸਾਲ ਮੂੰਹ ਬੰਦ ਕਰਾ ਕੇ ਰੱਖਿਆ ਕਿ ਅੱਜ ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਨੂੰ ਸਹੂਲਤਾਂ ਦਿੰਨੇ ਆ ਅੱਜ ਦਿੰਨੇ ਆ ਜਦੋਂ ਸਾਡਾ ਪੰਜਾਬ ਇਸ ਗੱਲ ਪ੍ਰਤੀ ਜਾਗ ਗਿਆ ਹੁਣ ਜਣੀ ਏ ਕਹਿ ਲਗੇ ਵੀ ਸਾਡੀ ਜਿਹੜੀ ਆਵਾਜ਼ ਹੈ ਸਾਡੇ ਸੰਗੀ ਬੱਬਣ ਤੇ ਆ ਗਈ ਸਰਕਾਰ ਵੀ ਘਰੋ ਘਰੀ ਸਾਨੂੰ ਬੰਦ ਕਰਨਾ ਚਾਹੁੰਦੀ ਹੈ ਜਿੰਨਾ ਇਹ ਸਾਨੂੰ ਮੂੰਹ ਬੰਦ ਕਰਾਉਣਗੇ ਉਨੀਆਂ ਆਵਾਜ਼ਾਂ ਜਿਹੜੀਆਂ ਉਹ ਵੱਧ ਉੱਠਣਗੀਆਂ ਬਣ ਕੇ ਸਰਕਾਰ ਦੇ ਖਿਲਾਫ ਹੈ ਜਿਹੜਾ ਇਹ ਸੰਘਰਸ਼ ਹੋਰ ਪਖੂਗਾ ਤਿੱਖਾ ਹੋਊਗਾ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਇਹੀ ਮਤਲਬ ਹੈ ਕਿ ਕੱਲ ਨੂੰ ਅਸੀਂ ਉੱਥੇ ਜਾ ਕੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੋਂ ਹੀ ਗੱਲ ਪੁੱਛਾਂਗੇ ਵੀ ਅਸਲੀ ਆਜ਼ਾਦੀ ਦਾ ਮਤਲਬ ਕੀ ਹੈ ਜਿਹੜੇ ਤੁਸੀਂ ਝੰਡੇ ਸੁਤੰਤਰਤਾ ਦੇ ਸਤੇ ਚੜਾਉਣੇ ਆ ਕੋਤੇ ਜਣੀ ਪੰਜਾਬ ਦੇ ਵਿੱਚ ਆਪਣੇ ਸ਼ੋਸ਼ੇ ਛੱਡਨੇ ਆ ਹੁਣ ਲੋਕ ਪੰਜਾਬ ਦੇ ਜਿਹੜੇ ਜਾਗ ਗਏ ਆ ਆਪਦੇ ਹੱਕਾਂ ਪ੍ਰਤੀ ਉਹ ਪਿੰਡਾਂ ਦੇ ਵਿੱਚ ਆਇਆ ਨੂੰ ਇਹਨਾਂ ਨੂੰ ਸਵਾਲ ਵੀ ਕਰਨਗੇ ਤੇ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਇੱਕ ਵੱਡਾ ਸ਼ੋਸ਼ਾ ਛੱਡਿਆ ਵੀ ਪੰਜਾਬ ਦੇ ਸਕੂਲ ਅਸੀਂ ਇਹ ਬਣਾਤੇ ਉਹ ਬਣਾਤੇ ਪਿਛਲੇ ਦਿਨੀ ਮੈਂ ਇੱਕ ਵੀਡੀਓ ਦੇਖੀ ਐ 6000 ਵਾਲੀ ਅਧਿਆਪਕ ਪੈਣ ਪੂਰੇ ਦਾ ਪੂਰਾ ਜਿਹੜਾ ਸਕੂਲ ਹੈ ਉਹ ᱥਾਮ ਰਹੀ ਹੈ ਪੰਜ ਕਲਾਸਾਂ 6000 ਤਨਖਾਹ ਲੈਣ ਵਾਲਾ ਅਧਿਆਪਕ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਕਾਰਨਾਮਾ ਉਹ ਸਾਹਮਣੇ ਪੇਸ਼ ਕਰਦਾ ਅਸੀਂ ਲਿਆਵਾਂਗੇ ਲੋਕਾਂ ਦੇ ਵਿੱਚ ਸਾਹਮਣੇ ਲਿਆਵਾਂਗੇ ਕਿ ਇਹਨਾਂ ਨੇ ਜਿਹੜਾ ਸ਼ੋਸ਼ਾ ਛੱਡਿਆ ਸਾਨੂੰ ਰੈਗੂਲਰ ਕਰਨ ਦਾ ਸਰਕਾਰ ਨੇ ਸਰਕਾਰੀ ਹਥਿਆਰਾਂ ਦੀ ਦੁਰਵਰਤੋਂ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਪੂਰੇ ਮੀਡੀਆ ਦੇ ਉੱਪਰ ਇਹਨਾਂ ਨੇ ਫਲੈਸ਼ ਕੀਤਾ ਇੰਟਰਨੈਸ਼ਨਲ ਫਲੈਸ਼ ਕੀਤਾ ਕਿ ਅਸੀਂ ਕੱਚੇ ਦੇ ਆਪਕਾ ਜਿਹੜੇ ਉਹ ਪੱਕੇ ਕਰਤੇ ਆ ਲੇਕਿਨ ਇਹ ਗੱਲ ਹੁਣ ਗੁੱਝੀ ਨਹੀਂ ਕਿ ਇਹ ਗੱਲ ਟੱਕੀ ਨਹੀਂ ਰਹਗੀ ਹੁਣ ਅਸੀਂ ਪੰਜਾਬ ਦੇ ਵਿੱਚ ਇਹ ਘਰ ਘਰ ਗੱਲ ਆ ਜਿਹੜੀ ਆਪਦੀ ਲੈ ਕੇ ਜਾਵਾਂਗੇ ਤੇ ਹੁਣ ਇਹ ਗੱਲ ਜਿਹੜੀ ਸਾਡੇ ਤੋਂ ਨਹੀਂ ਰਹੂਗੀ ਪੰਜਾਬ ਦੇ ਲੋਕ ਜਾਗ ਪਏ ਆ ਹੁਣ ਭਗਵੰਤ ਮਾਨ ਮੁੱਖ ਮੰਤਰੀ ਨੂੰ ਹਰੇਕ ਥਾਂ ਤੇ ਘੇਰ ਕੇ ਸਵਾਲ ਪੁੱਛਣਗੇ ਪੁੱਛਣਗੇ ਅੱਜ ਆਜ਼ਾਦੀ ਦੇ ਦਿਵਸ ਦੇ ਉੱਪਰ ਜਦੋਂ ਕਿ ਇਹ ਸਾਡੇ ਸੰਘ ਬੰਦ ਕਰ ਰਹੀ ਆ ਤਾਂ ਬੰਦ ਨਹੀਂ ਹੋਣੀ ਤੁਹਾਨੂੰ ਸਮਝ ਆ ਗਿਆ ਪੰਜਾਬ ਸਰਕਾਰ ਇਹ ਚਾਹ ਲੋ ਵੀ ਤੱਕੇ ਨਾਲ ਸਾਨੂੰ ਅੰਦਰ ਵਾਰਨਾ ਚਾਹੁੰਦੀ ਆ ਅਸੀਂ ਆਪਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਕੇ ਰੱਖਾਂਗੇ ਪੰਜਾਬ ਸਰਕਾਰ ਦੇ ਬੰਦ ਕੀਤੇ ਆ ਸਾਡੇ ਜਿਹੜੇ ਆਵਾਜ਼ ਆ ਉਹ ਬੰਦ ਨਹੀਂ ਹੋਣੀ ਸਕੂਲਾਂ ਦੇ ਵਿੱਚ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਪੂਰੇ ਯਾਨੀ ਪਰਚੋਨੜ ਪੈ ਰਹੇ ਆ ਇਹਨਾਂ ਨੇ ਜਿਹੜੇ ਇੱਕ ਹੋਣਾ ਹੋਰ ਯੁੱਧ ਨਸ਼ਿਆਂ ਬੋਧੇ ਚੇਰੇ ਆਇਆ ਕੋਈ ਮਹੰਮਾ ਬੱਚਿਆਂ ਦੇ ਵਿੱਚ ਬੱਚਿਆਂ ਨੂੰ ਬਰਾਸ ਕੀਤਾ ਜਾ ਰਿਹਾ ਬੱਚਿਆਂ ਦੀ ਧੀ ਅਸੀਂ ਜਿਹੜੀ ਆਵਾਜ਼ ਹੈ ਪੂਰਨਾ ਜਥੇਬੰਦੀਆਂ ਮੱਖੀਆਂ ਹੋ ਕੇ ਇਸ ਦਾ ਸੰਘਰਸ਼ਾ ਜਿਹੜਾ ਕਰ ਰਹੀ ਹੈ ਸਾਡੀ ਜਥੇਬੰਦੀ ਇਹੋ ਮੰਗ ਕਰਦੀ ਹੈ ਕਿ ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਸਰਕਾਰ ਗਰੰਟੀ ਕੀਤੀ ਸੀ ਸਾਡੇ ਨਾਲ ਉਹ ਗਰੰਟੀ ਪੂਰੀ ਕਰੇ ਪੂਰੀਆਂ ਸਹੂਲਤਾਂ ਦੇ ਵਿੱਚ ਸਾਨੂੰ ਪੂਰੇ ਸਕੂਲ ਤੇ ਪੱਕੇ ਕਰੇ 6000 ਵਾਲੇ ਅਧਿਆਪਕਾਂ ਮੇਰਾ ਨਾਮ ਵੀਰਪਾਲ ਕੋਰਸਦਾਨ ਹੈ ਕੀ ਕਾਰਨ ਕਿ ਆਪ ਐਸਾਂ ਸੁਣੋ ਪ੍ਰੈਸ ਕਾਨਫਰੰਸ ਕਰਨ ਦਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਬਖਲਾਹੜ ਦੇ ਵਿੱਚ ਆਈ ਹੋਈ ਹੈ ਪਿਛਲੀ ਰਾਤ ਸਾਡੇ ਜਿਹੜੇ ਅਧਿਆਪਕ ਹੈ ਉਹਨਾਂ ਨੂੰ ਮਤਲਬ ਕਿ ਘਰਾਂ ਦੇ ਵਿੱਚੋਂ ਰਾਉਂਡ ਅਪ ਕਰਕੇ ਥਾਣਿਆਂ ਦੇ ਵਿੱਚ ਸਰਕਾਰ ਨੇ ਸਾਨੂੰ 2023 ਦੇ ਵਿੱਚ ਆਰਡਰ ਦਿੱਤੇ ਸੀਗੇ ਰੈਗੂਲਰ ਕਰਨ ਦੇ ਲੇਕਿਨ ਦੇਖੋ ਸਾਡੇ ਵੱਲੋਂ ਜੋਰ ਅਜਮਾਇਸ਼ ਇਹੀ ਹੈ ਵੀ ਇੱਕ ਵਾਰੀ ਸਾਡਾ ਮੁੱਖ ਮੰਤਰੀ ਤੱਕ ਪਹੁੰਚਣ ਦਾ ਅਜੰਡਾ ਤੇ ਜੇਕਰ ਇਹ ਆ ਵੀ ਕਹਿ ਲੋ ਵੀ ਸਰਕਾਰ ਜਾਂ ਪ੍ਰਸ਼ਾਸਨ ਸਾਡੇ ਤੇ ਕੋਈ ਦਬਸ਼ ਪਾਉਂਦਾ ਹੈ ਲੇਕਿਨ ਆਏ ਆ ਸਵੇਰ ਦੇ ਚੱਲ ਰਹੇ ਆ ਤਾਲਮੇਲ ਦੇ ਵਿੱਚ ਫੋਨ ਕਰ ਰਹੇ ਆ ਪ੍ਰਸ਼ਾਸਨ ਵੱਲੋਂ ਤਾਲਮੇਲ ਕੀਤਾ ਜਾ ਰਿਹਾ ਹੈ ਮੁੱਖ ਮੰਤਰੀ ਨਾਲ ਬਿਠਾ ਦਿੰਨੇ ਆ ਲੇਕਿਨ ਹਜੇ ਤੱਕ ਸਾਡੇ ਨਾਲ ਕੋਈ ਬੈਠਣ ਦਾ ਕੋਈ ਆਇਆ ਨਹੀਂ ਹੈਗਾ ਬੈਠਣਾ ਅਸ ਤਾਂ ਕਹਿੰਦੇ ਆ ਵੀ ਬੈਠ ਬੈਠਣ ਕੇ ਬੈਠ ਕੇ ਸਾਡਾ ਮਸਲਾ ਹੱਲ ਕਰਨ ਪਰ ਇਹ ਨਹੀਂ ਕਿ ਮੀਟਿੰਗਾਂ ਦੇ ਕੇ ਭੱਜ ਜਾਣਾ ਪਿਛਲੀ 26 ਜੂਨ ਨੂੰ ਮੁੱਖ ਮੰਤਰੀ ਸਾਹਮਣੇ ਸਾਨੂੰ ਲੁਧਿਆਣੇ ਜੇਮਨੀ ਚੋਣਾ ਦੇ ਵਿੱਚ ਮੀਟਿੰਗ ਦਿੱਤੀ ਸੀ ਉਹ ਇਟਨੀ ਤੋਂ ਭੱਜੇ 9 ਜੁਲਾਈ ਦੀ ਮੀਟਿੰਗ ਦਿੱਤੀ ਉਸ ਮੀਟਿੰਗ ਤੋਂ ਭੱਜੇ 29 ਜੁਲਾਈ ਨੂੰ ਮੀਟਿੰਗ ਸਿੱਖਿਆ ਮੰਤਰੀ ਨੇ ਦਿੱਤੀ ਉਹ ਮੀਟਿੰਗ ਨਹੀਂ ਕੋਈ ਜਾਨੀ ਕਿ ਹੁਣ ਇਹ ਜਣੀ ਐ ਕਾਗਜ਼ੀ ਕਾਰਵਾਈਆਂ ਦੇ ਨਾਲ ਜਾਂ ਮੀਟਿੰਗਾਂ ਦੇ ਕੇ ਇਹ ਮਸਲੇ ਹੱਲ ਨਹੀਂ ਹੋਣੇ ਮਸਲਾ ਹੱਲ ਹੋਏ ਤਾਂ ਹੋਣਗੇ ਕਿੰਨੇ ਜਰਤਬੰਦੀ ਦਾ ਫਰਸਾ ਦੇ ਦਿੱਤਾ ਤੁਹਾਡੇ ਹੈ ਗਿਆ ਪੰਜਾਬ ਦੇ ਵਿੱਚ ਕਿੰਨੇ ਅਧ ਅਫਸਰਾਂ ਨੇ ਕਰੇ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਸਾਡੇ ਨਾਲ ਅੱਜ ਡੀਟੀਐਫ ਜਥੇਬੰਦੀ ਇਸ ਟਾਈਮ ਮੌਜੂਦਾ ਬੈਠੀ ਹੈ ਤੇ ਹੋਰ ਵੀ ਜੜੀ ਸੰਘਰਸ਼ੀਲ ਜਥੇਬੰਦੀਆਂ ਸਾਡੇ ਨਾਲ ਪੰਜਾਬ ਦੇ ਸੰਘਰਸ਼ ਦੇ ਵਿੱਚ ਖੜੀਆਂ ਹਾਂ ਹਾਂਜੀ ਕੀ ਨਾਮ ਹੈ ਮੇਰਾ ਨਾਮ ਵੀਰਪਾਲ ਕੌਰ ਸੁਧਾਨਾ ਜੀ ਕੀ ਗੱਲ ਹੋਈ ਅੱਜ ਪੁਲਸਰ ਆਪਨ ਗਵਾਤੇ ਰਹੇ ਸਨ ਦੇਖੋ ਪੁਲਸਰ ਨੇ ਆਪਣੀ ਡਿਊਟੀ ਕਰਨ ਆਈ ਹੈ ਰਾਤ ਦੀ ਲੱਗੀ ਹੋਈ ਹੈ ਕਿ 15 ਤਰੀਕ ਤੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡਾ ਸਵਾਲ ਪੁੱਛਣ ਜਾਣ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਟੇਟ ਕਮੇਟੀ ਵੱਲੋਂ ਛੀਦ ਕਿਰਨਜੀਤ ਕੋਰ ਐਸੋਸੀਏਟ ਅਧਿਆਪਕ ਯੂਨੀਅਨ ਵੱਲੋਂ ਲੇਕਿਨ ਇਹਨਾਂ ਵੱਲੋਂ ਮੇਰੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਕਿ ਮੈ ਰੋਕੇ ਜਾ ਰਿਹਾ ਸੀਗਾ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਡਿਊਟੀ ਜਾਣਾ ਤੁਹਾਡੀ ਸਰਕਾਰੀ ਡਿਊਟੀ ਮੇਰੀ ਵੀ ਡਿਊਟੀ ਹੈ ਜੇਕਰ ਤੁਸੀਂ ਆਏ ਆਜ਼ਾਦੀ ਦੇ ਇਹ ਤੇ ਮੂੰਹ ਬੰਦ ਕਰੋਗੇ ਤਾਂ ਇਹ ਮੂੰਹ ਬੰਦ ਹੋਣੇ ਨਹੀਂ ਤਾਂ ਹੁਣ ਉਹਨਾਂ ਵੱਲੋਂ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰ ਡਿਊਟੀ ਤੇ ਜਾਣ ਦਿੱਤਾ ਗਿਆ ਤੇ ਮੈਂ ਅੱਗੇ ਦੇਖਦੀ ਹਾਂ ਕੀ ਬਣੇਗਾ ਉਸ ਦਿਨ ਵੀ 26 ਅਸ ਸੀਗਾ ਜਦੋਂ ਸਕੂਲ ਚ ਨਹੀਂ ਪਹੁੰਚਾਈ ਸੀ ਜਦੋਂ ਤੱਕ ਕੋਈ ਕੋਈ ਪ੍ਰੋਗਰਾਮ ਵੀ ਨਹੀਂ ਤਸੀ ਦੇਖੋ ਐਸ ਵਾਰ ਤਾਂ ਇਹੀ ਅਸੀਂ ਕਹਿੰਨੇ ਆ ਵੀ ਐਸ ਵਾਰ ਤਾਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਪਿਛਲੀ ਵਾਰ ਤਾਂ ਸਾਡਾ ਕੋਈ ਪ੍ਰੋਗਰਾਮ ਵੀ ਨਹੀਂ ਸੀਗਾ ਜਾਨੀ ਕਿ ਐ ਸਰਕਾਰ ਮਤਲਬ ਲੋਕਾਂ ਦੇ ਮੂੰਹ ਬੰਦ ਕਰਕੇ ਐ ਬੰਦ ਨਹੀਂ ਹੋ ਸਕਣੇ ਇਹ ਜਦਕੇ ਸਰਕਾਰ ਨੂੰ ਬੈਠਣਾ ਚਾਹੀਦਾ ਮੰਗਾ ਜਿਹੜੀਆਂ ਜੋ ਵੀ ਸਾਡੀਆਂ ਮੰਗਾ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਦੇਣਾ ਚਾਹੀਦਾ ਪਿਛਲੇ ਦਿਨੀ 4 ਤਰੀਕ ਨੂੰ ਵੀ ਮੈਨੂੰ ਮਤਲਬ ਕਿ 6 ਘੰਟੇ ਸਕੂਲ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਸੀਗਾ 4:30 ਵਜੇ ਤੋਂ ਮੇਰੇ ਰਿਸ਼ਤੇਦਾਰਾਂ ਦੇ ਘੇੜੇ ਮਾਰਨ ਲੱਗੀ ਹੋਈ ਸੀ ਕੋਲ ਸਰਦਾਰ ਜੀ ਕਿਹਾ ਕਿ ਕੋਈ ਵੀ ਵਿਅਕਤੀ ਆਪਣੀ ਆਵਾਜ਼ ਜਿਹੜੀ ਉਹ ਰੱਖ ਸਕਦਾਗਾ ਆਪਣੇ ਮੰਗ ਰੱਖ ਸਕਦਾਗਾ ਪਰ ਸ਼ਾਂਤ ਦੇਖੋ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ ਸਾਡਾ ਕੋਈ ਇਸ ਟਾਈਮ ਕਿਸੇ ਵੀ ਕੰਮ ਦੇ ਵਿੱਚ ਵਿਗੜਣਾ ਨਹੀਂ ਸੀ ਸਿਰਫ ਇੱਕ ਸਾਡਾ ਆਜ਼ਾਦੀ ਦਿਹਾੜੇ ਦੇ ਉੱਤੇ ਸਰਕਾਰ ਨੂੰ ਸਵਾਲ ਕਰਨ ਜਾਣ ਦਾ ਮਤਲਬ ਪ੍ਰੋਗਰਾਮ ਸੀਗਾ ਬਿਲਕੁਲ ਸ਼ਾਂਤਮਈ ਸਰਕਾਰ ਇੰਨੀ ਹੜਬੜਾ ਕਿਉਂ ਲਗ ਰਹੀ ਹੈ ਕਿਉਂ ਦੇਖੋ ਬੁਖਲਾਹਟ ਚ ਆਈ ਹੋਈ ਹੈ ਸਰਕਾਰ ਇਹ ਕਹਿ ਲਗੇ ਕਿ ਉਹਨਾਂ ਨੂੰ ਸਮਝ ਤਾਂ ਆਪ ਨੂੰ ਨਹੀਂ ਆਉਂਦੀ ਕਰਨਾ ਕੀ ਹੈ ਸਾਡੇ ਨਾਲ ਇਹ ਕਹਿ ਲੋ ਵੀ ਵੱਡਾ ਸਾਡੇ ਨਾਲ ਧੋਖਾ ਕੀਤਾ ਕਹਿ ਕੇ ਰੈਗੂਲਰ ਦਾ ਤੇ ਸਾਨੂੰ ਮਤਲਬ ਕਿ ਕੱਲਾ ਤਨਖਾਹ ਵਾਦਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਐ ਐ ਚੁੱਪ ਹੋਣਾ